ਤਾਂ ਹਾਲ ਹੀ ਦੇ ਵਿੱਚ ਇੱਕ ਨਵਾਂ Honey ਟ੍ਰੈਪ ਚੱਲ ਰਿਹਾ ਹੈ। ਇੱਕ ਮਹਿਲਾ ਨੇ ਸੋਸ਼ਲ ਮੀਡੀਆ ਉੱਤੇ ਵੀਡੀਓ ਸਾਂਝੀ ਕਰਕੇ ਦਾਅਵਾ ਕੀਤਾ ਹੈ ਕਿ ਕਈ ਮੁੰਡੇ ਆਪਣੇ ਆਪ ਨੂੰ ਕੁੜੀਆਂ ਬਣਾ ਕੇ ਲੋਕਾਂ ਨੂੰ ਠੱਗ ਰਹੇ ਨੇ, ਫਿਰ ਉਹਨਾਂ ਨੂੰ ਬਲੈਕਮੇਲ ਕਰਦੇ ਨੇ। ਉਸ ਮਹਿਲਾ ਨੇ ਕਿਹਾ ਹੈ ਕਿ ਹੁਣ ਮਾਰਕੀਟ ਦੇ ਵਿੱਚ ਆਉਣ ਤੋਂ ਵੀ ਲੋਕ ਕਤਰਾਉਣ ਲੱਗ ਪਏ ਨੇ। ਇਹ ਪੂਰਾ ਘਟਨਾਕ੍ਰਮ ਚੰਡੀਗੜ੍ਹ ਅਤੇ ਮੋਹਾਲੀ ਦੇ ਵਿੱਚ ਹੋ ਰਿਹਾ ਹੈ। ਲੋਕਾਂ ਦੇ ਅਨੁਸਾਰ ਇਹ ਗਰੁੱਪ ਰਾਤ ਦੇ ਲਗਭਗ 9:45 ਵਜੇ ਤੋਂ ਬਾਅਦ ਐਕਟਿਵ ਹੁੰਦਾ ਹੈ। ਮਈ ਮਹੀਨੇ ਦੇ ਵਿੱਚ ਹੀ ਅਜਿਹਾ ਹੀ ਇੱਕ ਨੌਜਵਾਨ ਫੜਿਆ ਗਿਆ ਸੀ ਜੋ ਲੋਕਾਂ ਨੂੰ ਠੱਗਦਾ ਸੀ। ਸਭ ਤੋਂ ਵੱਧ ਕੇਸ ਉਹਨਾਂ ਸੜਕਾਂ ਤੋਂ ਸਾਹਮਣੇ ਆ ਰਹੇ ਨੇ ਜਿੱਥੇ ਪੁਲਿਸ ਦੀ ਪਹਿਰੇਦਾਰੀ ਘੱਟ ਹੁੰਦੀ ਹੈ ਜਾਂ ਫਿਰ ਸੜਕ ਸੁੰਨੀ ਰਹਿੰਦੀ ਹੈ। ਮੋਹਾਲੀ ਫਰਨੀਚਰ ਮਾਰਕੀਟ ਤੋਂ ਮੋਹਾਲੀ ਵੱਲ ਜਾਣ ਵਾਲੀ ਸੜਕ ਫੇਸ ਨੰਬਰ 1 ਦੇ ਵਿੱਚ ਅਤੇ ਫੇਸ 6 ਬੱਸ ਸਟੈਂਡ ਤੱਕ, ਖਰੜ ਤੋਂ ਜ਼ੀਰਕਪੁਰ ਜਾਣ ਵਾਲੇ ਏਅਰਪੋਰਟ ਦੇ ਕੁਝ ਹਿੱਸੇ ਖਾਸ ਐਕਟਿਵ ਨੇ। ਮੋਹਾਲੀ ਦੇ ਫੇਸ 3B2 ਅਤੇ ਆਈਵੀ ਹਸਪਤਾਲ ਦੇ ਵੀਡੀਓ ਵੀ ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਰਹੇ ਨੇ। ਮਾਰਕੀਟ ਦੇ ਵਿੱਚ ਗਈ ਇੱਕ ਮਹਿਲਾ ਨੇ ਵੀਡੀਓ ਬਣਾ ਕੇ ਕਿਹਾ ਹੈ ਕਿ ਹੁਣ ਮੋਹਾਲੀ ਦੀ ਮਾਰਕੀਟ ਦੇ ਵਿੱਚ ਆਉਣਾ ਵੀ ਔਖਾ ਹੋ ਗਿਆ ਹੈ। ਇੱਥੇ ਮੁੰਡੇ ਕੁੜੀਆਂ ਬਣ ਕੇ ਘੁੰਮ ਰਹੇ ਨੇ। ਮਹਿਲਾ ਨੇ ਦਾਅਵਾ ਕੀਤਾ ਹੈ ਕਿ ਮੋਹਾਲੀ ਦੇ ਵਿੱਚ ਦੇਹ ਵਪਾਰ ਦਾ ਧੰਦਾ ਚੱਲ ਰਿਹਾ ਹੈ। ਉਹਨਾਂ ਇਸ ਬਾਬਤ ਪ੍ਰਸ਼ਾਸਨ ਤੱਕ ਵੀ ਪਹੁੰਚ ਕੀਤੀ ਹੈ। ਉੱਥੇ ਹੀ ਮੋਹਾਲੀ ਦੇ ਫੇਸ 4 ਦੇ ਵਿੱਚ ਰਹਿਣ ਵਾਲੇ ਅਤੁਲ ਸੋਨੀ ਨੇ ਦੱਸਿਆ ਕਿ ਉਹ ਇੰਡਸਟਰੀਅਲ ਏਰੀਆ ਦੇ ਵਿੱਚ ਕੰਮ ਕਰਦਾ ਹੈ। 3 ਦਿਨ ਪਹਿਲਾਂ ਜਦੋਂ ਉਹ ਹਸਪਤਾਲ ਤੋਂ ਫੇਸ 5 ਵੱਲ ਆ ਰਿਹਾ ਸੀ ਤਾਂ ਕੁੜੀਆਂ ਦੇ ਰੂਪ ਦੇ ਵਿੱਚ ਤਿਆਰ ਮੁੰਡਿਆਂ ਨੇ ਉਸ ਦੀ ਬਾਈਕ ਰੋਕਣ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਗਲਤ ਇਸ਼ਾਰੇ ਕਰਨੇ ਸ਼ੁਰੂ ਕਰ ਦਿੱਤੇ ਤੇ ਉਹਨਾਂ ਨੇ ਮੰਗ ਕੀਤੀ ਹੈ ਕਿ ਇਸ ਰੋਡ ਉੱਤੇ ਜਿਹੜੀ ਹੈ ਗਸ਼ਤ ਵਧਾਈ ਜਾਵੇ। ਤਾਂ ਹਾਲ ਹੀ ਦੇ ਵਿੱਚ ਇੱਕ ਨਵਾਂ Honey ਟ੍ਰੈਪ ਚੱਲ ਰਿਹਾ ਹੈ। ਇੱਕ ਮਹਿਲਾ ਨੇ ਸੋਸ਼ਲ ਮੀਡੀਆ ਉੱਤੇ ਵੀਡੀਓ ਸਾਂਝੀ ਕਰਕੇ ਦਾਅਵਾ ਕੀਤਾ ਹੈ ਕਿ ਕਈ ਮੁੰਡੇ ਆਪਣੇ ਆਪ ਨੂੰ ਕੁੜੀਆਂ ਬਣਾ ਕੇ ਲੋਕਾਂ ਨੂੰ ਠੱਗ ਰਹੇ ਨੇ, ਫਿਰ ਉਹਨਾਂ ਨੂੰ ਬਲੈਕਮੇਲ ਕਰਦੇ ਨੇ। ਉਸ ਮਹਿਲਾ ਨੇ ਕਿਹਾ ਹੈ ਕਿ ਹੁਣ ਮਾਰਕੀਟ ਦੇ ਵਿੱਚ ਆਉਣ ਤੋਂ ਵੀ ਲੋਕ ਕਤਰਾਉਣ ਲੱਗ ਪਏ ਨੇ। ਇਹ ਪੂਰਾ ਘਟਨਾਕ੍ਰਮ ਚੰਡੀਗੜ੍ਹ ਅਤੇ ਮੋਹਾਲੀ ਦੇ ਵਿੱਚ ਹੋ ਰਿਹਾ ਹੈ। ਲੋਕਾਂ ਦੇ ਅਨੁਸਾਰ ਇਹ ਗਰੁੱਪ ਰਾਤ ਦੇ ਲਗਭਗ 9:45 ਵਜੇ ਤੋਂ ਬਾਅਦ ਐਕਟਿਵ ਹੁੰਦਾ ਹੈ। ਮਈ ਮਹੀਨੇ ਦੇ ਵਿੱਚ ਹੀ ਅਜਿਹਾ ਹੀ ਇੱਕ ਨੌਜਵਾਨ ਫੜਿਆ ਗਿਆ ਸੀ ਜੋ ਲੋਕਾਂ ਨੂੰ ਠੱਗਦਾ ਸੀ। ਸਭ ਤੋਂ ਵੱਧ ਕੇਸ ਉਹਨਾਂ ਸੜਕਾਂ ਤੋਂ ਸਾਹਮਣੇ ਆ ਰਹੇ ਨੇ ਜਿੱਥੇ ਪੁਲਿਸ ਦੀ ਪਹਿਰੇਦਾਰੀ ਘੱਟ ਹੁੰਦੀ ਹੈ ਜਾਂ ਫਿਰ ਸੜਕ ਸੁੰਨੀ ਰਹਿੰਦੀ ਹੈ। ਮੋਹਾਲੀ ਫਰਨੀਚਰ ਮਾਰਕੀਟ ਤੋਂ ਮੋਹਾਲੀ ਵੱਲ ਜਾਣ ਵਾਲੀ ਸੜਕ ਫੇਸ ਨੰਬਰ 1 ਦੇ ਵਿੱਚ ਅਤੇ ਫੇਸ 6 ਬੱਸ ਸਟੈਂਡ ਤੱਕ, ਖਰੜ ਤੋਂ ਜ਼ੀਰਕਪੁਰ ਜਾਣ ਵਾਲੇ ਏਅਰਪੋਰਟ ਦੇ ਕੁਝ ਹਿੱਸੇ ਖਾਸ ਐਕਟਿਵ ਨੇ। ਮੋਹਾਲੀ ਦੇ ਫੇਸ 3B2 ਅਤੇ ਆਈਵੀ ਹਸਪਤਾਲ ਦੇ ਵੀਡੀਓ ਵੀ ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਰਹੇ ਨੇ। ਮਾਰਕੀਟ ਦੇ ਵਿੱਚ ਗਈ ਇੱਕ ਮਹਿਲਾ ਨੇ ਵੀਡੀਓ ਬਣਾ ਕੇ ਕਿਹਾ ਹੈ ਕਿ ਹੁਣ ਮੋਹਾਲੀ ਦੀ ਮਾਰਕੀਟ ਦੇ ਵਿੱਚ ਆਉਣਾ ਵੀ ਔਖਾ ਹੋ ਗਿਆ ਹੈ। ਇੱਥੇ ਮੁੰਡੇ ਕੁੜੀਆਂ ਬਣ ਕੇ ਘੁੰਮ ਰਹੇ ਨੇ। ਮਹਿਲਾ ਨੇ ਦਾਅਵਾ ਕੀਤਾ ਹੈ ਕਿ ਮੋਹਾਲੀ ਦੇ ਵਿੱਚ ਦੇਹ ਵਪਾਰ ਦਾ ਧੰਦਾ ਚੱਲ ਰਿਹਾ ਹੈ। ਉਹਨਾਂ ਇਸ ਬਾਬਤ ਪ੍ਰਸ਼ਾਸਨ ਤੱਕ ਵੀ ਪਹੁੰਚ ਕੀਤੀ ਹੈ। ਉੱਥੇ ਹੀ ਮੋਹਾਲੀ ਦੇ ਫੇਸ 4 ਦੇ ਵਿੱਚ ਰਹਿਣ ਵਾਲੇ ਅਤੁਲ ਸੋਨੀ ਨੇ ਦੱਸਿਆ ਕਿ ਉਹ ਇੰਡਸਟਰੀਅਲ ਏਰੀਆ ਦੇ ਵਿੱਚ ਕੰਮ ਕਰਦਾ ਹੈ। 3 ਦਿਨ ਪਹਿਲਾਂ ਜਦੋਂ ਉਹ ਹਸਪਤਾਲ ਤੋਂ ਫੇਜ਼ 5 ਵੱਲ ਆ ਰਿਹਾ ਸੀ ਤਾਂ ਕੁੜੀਆਂ ਦੇ ਰੂਪ ਦੇ ਵਿੱਚ ਤਿਆਰ ਮੁੰਡਿਆਂ ਨੇ ਉਸ ਦੀ ਬਾਈਕ ਰੋਕਣ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਗਲਤ ਇਸ਼ਾਰੇ ਕਰਨੇ ਸ਼ੁਰੂ ਕਰ ਦਿੱਤੇ ਤੇ ਉਹਨਾਂ ਨੇ ਮੰਗ ਕੀਤੀ ਹੈ ਕਿ ਇਸ ਰੋਡ ਉੱਤੇ ਜਿਹੜੀ ਹੈ ਗਸ਼ਤ ਵਧਾਈ ਜਾਵੇ।